ਦਿਨ ਤੋਂ ਬੱਚਾ ਅੰਦਰ ਡੈਡ ਹੈ ਤੇ ਇਨਫੈਕਸ਼ਨ ਜ਼ਿਆਦਾ ਫੈਲ ਗਈ ਸੀ ਜੀ।
ਠੀਕ ਹੈ।
ਇਹ ਤੋਂ ਬਾਅਦ ਬਾਈ ਨੇ ਉਹਨੇ ਬੱਚਾ ਕੱਢਿਆ ਜੀ ਤੇ ਜੇਰ ਵੀ ਅੰਦਰ ਰਹਿ ਗਈ ਸੀ ਜੀ।
ਠੀਕ ਹੈ।
ਤੇ ਥਣਾਂ ਵੀ ਕੋਈ ਇੰਨੇ ਨਹੀਂ ਸੀ ਪਹਿਲੀ ਹੋਣ ਕਰਕੇ ਝੋਟੀ, ਤੇ ਆਪਾਂ ਨੂੰ ਐ ਸੀ ਵੀ ਦੁੱਧ ਕਿਹੜਾ ਦਊਗੀ, ਚਲੋ ਝੋਟੀ ਦੀ ਜਾਨ ਬਚ ਜੇ ਅੱਗੇ ਨੂੰ ਤੇ ਉਹ ਦਵਾਈ ਤੋਂ ਦੇਣ ਤੋਂ 2-3 ਦਿਨ ਬਾਅਦ ਹੀ ਮੱਝ ਨੇ ਸਾਰੀ ਜੇਰ ਬਾਹਰ ਕੱਢਤੀ, ਸਾਰਾ ਅੰਦਰੋਂ ਸਾਫ਼ ਕਰਤਾ ਜੀ ਨਾਲ ਦੀ ਨਾਲ।
ਹਾਂਜੀ, ਸਾਨੂੰ ਤਾਂ ਐਂ ਤੀ ਵੀ ਇਹ ਬਚਦੀ ਨਹੀਂ ਹੈਗੀ, ਵੀ ਇਹ ਤਾਂ ਵਿਚਾਰੀ ਐਂ ਜਾਊਗੀ, ਵੀ ਇਹਦਾ ਕੋਈ ਮੁੱਲ ਘਾਟ ਰਿਹਾ ਹੀ। ਵੀ ਵਧੀਆ ਮੱਝ ਆਪਣੀ ਦੁੱਧ ਆ ਗਈ, ਸਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ, ਸਹੀ ਤਰੀਕੇ ਨਾਲ ਮਿਲਦੀ ਹੈ।
ਹੁੰਦੇ ਹੈਗੇ ਜੇ ਜੇਰ ਰਹਿ ਜੇ ਪਸ਼ੂ ਦੇ। ਪਹਿਲਾਂ ਤਾਂ ਇਹ ਹੁੰਦਾ ਹੈਗਾ ਵੀ ਉਹ ਪਸ਼ੂ ਪ੍ਰੋਪਰ ਸਹੀ ਦੁੱਧ ਤੇ ਨਹੀਂ ਜਾਂਦਾ ਹੈਗਾ। ਦੂਜਾ ਕਾਰਨ ਬਣ ਜਾਂਦਾ ਹੈਗਾ ਵੀ ਉਹਨੂੰ ਮਸਟਾਈਟਸ ਆਊਗੀ ਹੀ ਆਊਗੀ, ਉਹਨੂੰ ਕੋਈ ਰੋਕ ਹੀ ਨਹੀਂ ਸਕਦਾ, ਚਾਹੇ ਉਹ 10ਵੇਂ ਦਿਨਾਂ ਸੂਣ ਤੋਂ ਬਾਅਦ ਜੇਰ ਵੀ ਸਹੀ ਪੈ ਜਾਂਦੀ ਹੈ, ਬੱਚਾ ਵੀ ਸਹੀ ਹੁੰਦਾ, ਪਰ ਫਿਰ ਵੀ ਬੱਚੇ ਜੋਗਾ ਦੁੱਧ ਨਹੀਂ ਦਿੰਦੀਆਂ ਹੈਗੀਆਂ ਉਹ।
ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਜੀ ਤੁਹਾਡੇ ਵੀਡੀਓ ਬਹੁਤ ਜ਼ਿਆਦਾ ਕੰਮ ਵਾਲੀ ਹੈ। ਕਿਸਾਨ ਭਰਾਵਾਂ ਨਾਲ ਕੋਈ ਐਸੀ ਘਟਨਾ ਹੋ ਗਈ ਸੀਗੀ, ਸਾਰੀ ਗੱਲਬਾਤ ਕਿਸਾਨ ਭਰਾਵਾਂ ਨਾਲ ਮਿਲਾ ਕੇ ਤੁਹਾਨੂੰ ਗੱਲਬਾਤ ਕਰਾਉਣੇ ਆ। ਆਜੋ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਬਾਈ ਜੀ ਪਹਿਲਾਂ ਆਪਣਾ ਪਿੰਡ ਨਾਂ ਜ਼ਰੂਰ ਸਾਂਝਾ ਕਰ ਦਿਓ।
ਮੇਰਾ ਨਾਮ ਲਾਲੀ ਸਿੰਘ ਹੈ ਜੀ ਤੇ ਪਿੰਡ ਖੰਡੇਵਾਦ ਹੈ ਜੀ, ਆਪਣਾ ਲਹਿਰੇ ਕੋਲੇ ਪਿੰਡ ਪੈਂਦਾ ਜੀ, ਲਹਿਰੇ ਕਾਕੇ ਕੋਲੇ। ਤੇ ਇੱਕ ਆਪਣੀ ਇਹ ਮੱਝ ਸੀਗੀ ਤੇ ਪਹਿਲਣ ਸੀਗੀ ਤੇ ਇਹ 8ਵੇਂ ਮਹੀਨੇ 'ਚ ਇਹਦਾ ਬੱਚਾ ਮੰਨ ਲਓ 3-4 ਦਿਨਾਂ ਤੋਂ ਅੰਦਰ ਡੈੱਡ ਹੋ ਗਿਆ ਸੀਗਾ ਜੀ।
ਠੀਕ ਹੈ।
ਤੇ ਇਹ ਤੋਂ ਬਾਅਦ ਅਸੀਂ ਬਾਈ ਕੁਲਦੀਪ ਨਾਲ, ਚੀਮੇ ਵਾਲੇ ਨਾਲ ਕੰਟੈਕਟ ਕਰਿਆ ਤੇ ਬਾਈ ਆਏ ਤੇ ਦੇਖਿਆ ਉਹਨਾਂ ਨੇ, ਉਹ ਕਹਿੰਦੇ ਵੀ 2-3 ਦਿਨ ਤੋਂ ਬੱਚਾ ਅੰਦਰ ਡੈੱਡ ਹੈ ਤੇ ਇਨਫੈਕਸ਼ਨ ਜ਼ਿਆਦਾ ਫੈਲ ਗਈ ਸੀ ਜੀ।
ਠੀਕ ਹੈ। ਠੀਕ ਹੈ।
ਇਹ ਤੋਂ ਬਾਅਦ ਬਾਈ ਨੇ ਬੱਚਾ ਕੱਢਿਆ ਜੀ।
ਠੀਕ ਹੈ।
ਇਹ ਤੋਂ ਬਾਅਦ ਆਪਾਂ ਨੂੰ ਐ ਸੀ ਵੀ ਕਿਉਂਕਿ ਕੱਚੀ ਮੱਝ ਸੂਈ ਸੀ ਤੇ ਜੇਰ ਵੀ ਅੰਦਰ ਰਹਿ ਗਈ ਸੀ ਜੀ।
ਠੀਕ ਹੈ।
ਤੇ ਥਣਾਂ ਵੀ ਕੋਈ ਇੰਨੇ ਨਹੀਂ ਸੀ ਪਹਿਲੀ ਹੋਣ ਕਰਕੇ ਝੋਟੀ, ਤੇ ਆਪਾਂ ਨੂੰ ਐ ਸੀ ਵੀ ਦੁੱਧ ਕਿਹੜਾ ਦਊਗੀ, ਚਲੋ ਝੋਟੀ ਦੀ ਜਾਨ ਬਚ ਜੇ ਅੱਗੇ ਨੂੰ ਆਪਣੇ ਕੋਈ ਕੰਮ ਆ ਜੇ। ਇਹ ਤੋਂ ਬਾਅਦ ਬਾਈ ਕੁਲਦੀਪ ਨੇ ਬਾਈ ਗੁਰਜੰਟ ਦਾ ਨੰਬਰ ਦਿੱਤਾ ਜੀ ਆਪਾਂ ਨੂੰ, ਤੇ ਇਹਨਾਂ ਨੇ ਬਾਈਆਂ ਨੇ ਆਪਾਂ ਨੂੰ ਦਵਾਈ ਪਹੁੰਚਾਈ ਤੇ ਉਹ ਦਵਾਈ ਤੋਂ ਦੇਣ ਤੋਂ 2-3 ਦਿਨ ਬਾਅਦ ਹੀ ਮੱਝ ਨੇ ਸਾਰੀ ਜੇਰ ਬਾਹਰ ਕੱਢਤੀ, ਸਾਰਾ ਅੰਦਰੋਂ ਸਾਫ਼ ਕਰਤਾ ਜੀ ਨਾਲ ਦੀ ਨਾਲ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਇਹ ਤੋਂ ਬਾਅਦ ਹੀ 2-3 ਦਿਨਾਂ ਬਾਅਦ ਹੀ ਧਾਰਾਂ ਆ ਗਈਆਂ ਥਣਾਂ 'ਚ ਤੇ ਬਹੁਤ ਵਧੀਆ, ਮਤਲਬ ਥੋੜ੍ਹਾ ਥੋੜ੍ਹਾ ਕਰਕੇ ਜਿਵੇਂ ਜਿਵੇਂ ਬਾਈ ਨੇ ਦੱਸਿਆ ਆਪਾਂ ਦਵਾਈ ਦਿੱਤੀ ਤੇ ਇਹ ਤੋਂ ਬਾਅਦ ਜਿਵੇਂ ਜਿਵੇਂ ਕਰਕੇ ਦੁੱਧ ਵੱਧਦੀ ਗਈ ਤੇ ਅੱਜ ਵਧੀਆ ਦੁੱਧ ਤੇ ਆ ਗਈ ਮੱਝ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਹਾਂ, ਆਪਾਂ ਰੱਖਣੀ ਆ ਮੱਝ ਜੀ, ਆਪਣਾ ਇਹ ਦਿਲ ਕਰਨ ਲਾਤਾ ਬਾਈ ਨੇ।
ਠੀਕ ਹੈ।
ਤਾਂ ਇਹੀ ਸੀ ਵੀ ਜੇ ਝੋਟੀ ਬਚ ਜੇ ਇੰਨੇ ਹੀ ਬਹੁਤ ਹੈ ਆਪਣੇ ਕੋਲ ਹੋਰ।
ਕੀ ਹਾਲਾਤ ਸੀਗੇ ਉਸ ਸਮੇਂ?
ਇਹ ਤਾਂ ਜੀ ਹਾਲਾਤ ਬਸ ਆਈਂ ਤੇ ਜੀ, ਆਪਾਂ ਨੂੰ ਐਂ ਲੱਗਦਾ ਸੀ ਵੀ ਧਾਰਾਂ ਦਿੰਦੀ ਨਹੀਂ ਜੀ। ਉਦੋਂ ਮੁੜ ਕੇ ਆਪਾਂ ਧਾਰਾਂ ਕੱਢੀਆਂ ਜੀ, ਪੰਜ ਸੱਤ ਧਾਰਾਂ ਪਹਿਲੇ ਦਿਨ ਮਾਰੀਆਂ ਜੀ।
ਠੀਕ ਹੈ।
ਹੌਲੀ ਹੌਲੀ ਜੀ ਗਲਾਸ ਦਿੱਤਾ, ਕਦੇ ਅੱਧਾ ਗਲਾਸ ਦਿੱਤਾ ਜੀ, ਕਿਲੋ ਤੋਂ ਫਿਰ ਉਹ 2.5 ਕਿਲੋ ਤੇ ਆ ਗਈ। ਇਹਨੂੰ ਜੀ ਹੋ ਗਿਆ ਇੱਕ ਮਹੀਨਾ।
ਇੱਕ ਮਹੀਨਾ ਹੋ ਗਿਆ।
ਹਾਂਜੀ ਹਾਂ, ਅੱਜ ਹੈਗਾ ਜੀ ਇਹਦੇ ਥੱਲੇ 4 ਕਿਲੋ ਲੀਟਰ ਦੁੱਧ ਹੈਗਾ ਆਪਣਾ, 4 ਹੋਵੇ 4.5, ਬਸ ਇੱਥੇ ਤੱਕ ਹੈਗਾ ਆਪਣਾ ਦੁੱਧ।
ਠੀਕ ਹੈ, 4। ਠੀਕ ਹੈ।
ਹਾਂਜੀ, ਸਾਨੂੰ ਤਾਂ ਐਂ ਤੀ ਵੀ ਇਹ ਬਚਦੀ ਨਹੀਂ ਹੈਗੀ, ਵੀ ਇਹ ਤਾਂ ਵਿਚਾਰੀ ਐਂ ਜਾਊਗੀ, ਵੀ ਇਹਦਾ ਕੋਈ ਮੁੱਲ ਘਾਟ ਰਿਹਾ ਹੀ। 1.5 ਲੱਖ ਦੀ ਝੋਟੀ ਦੀ ਆਪਣੀ। ਵੀ ਵਧੀਆ ਮੱਝ ਆਪਣੀ ਦੁੱਧ ਆ ਗਈ, ਸਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ, ਸਹੀ ਤਰੀਕੇ ਨਾਲ ਮਿਲਦੀ ਹੈ।
ਜਿਵੇਂ ਕਿ ਤੁਸੀਂ ਸਾਰੀ ਗੱਲਬਾਤ ਸੁਣੀ ਲਈ ਬਾਈ ਤੋਂ ਵੀ ਮੱਝ ਇਹਨਾਂ ਦੀ ਜਿਹੜੀ ਝੋਟੀ ਸੀ ਪਹਿਲਾਂ 8 ਮਹੀਨੇ ਦੀ ਪ੍ਰੈਗਨੈਂਟ ਹੈਗੀ ਸੀਗੀ ਤੇ ਇਹਦੇ ਅੰਦਰ ਬੱਚਾ ਡੈੱਡ ਹੋ ਗਿਆ ਸੀਗਾ ਤੇ ਬੱਚਾ ਜਦੋਂ ਕੱਢਿਆ ਗਿਆ ਤਾਂ 3 ਦਿਨਾਂ ਦਾ ਬੱਚਾ ਹੋ ਗਿਆ ਸੀ ਡੈੱਡ ਤੇ ਫੁੱਲਿਆ ਹੋਇਆ ਸੀ ਬੱਚਾ। ਜਦੋਂ ਬੱਚਾ ਫੁੱਲਿਆ ਹੋਇਆ ਸੀਗਾ ਬਾਹਰ ਕੱਢਿਆ ਤਾਂ ਉਸ ਤੋਂ ਬਾਅਦ ਮੰਨ ਕੇ ਚੱਲੋ ਹਾਲਾਤ ਇਹ ਸੀਗੇ ਵੀ ਸਾਰਾ ਪਰਿਵਾਰ ਦਾ ਇਮੋਸ਼ਨਲੀ ਬਹੁਤ ਜ਼ਿਆਦਾ ਬੁਰਾ ਹਾਲ ਸੀ, ਜਿਹੜਾ ਮੈਂ ਵੀਡੀਓ ਦੇ ਵਿੱਚ ਦੇਖਿਆ। ਸੋ ਉਸ ਤੋਂ ਬਾਅਦ ਕੋਈ ਦੁੱਧ ਦੇਣ ਦੀ ਸਮਰੱਥਾ ਕਿਸੇ ਤਰ੍ਹਾਂ ਦੀ ਕਪੈਸਿਟੀ ਦਾ ਲੱਗੀ ਨਹੀਂ ਰਹੀ ਸੀ, ਕਿਸੇ ਤਰ੍ਹਾਂ ਦੇ ਵੀ ਚਾਂਸ ਲੱਗ ਨਹੀਂ ਰਹੇ ਸੀਗੇ ਇਹਨਾਂ ਦੇ।
ਚਲੋ ਮੈਂ ਡਾਕਟਰ ਕੁਲਦੀਪ ਸਿੰਘ ਜੀ ਗਿੱਲ, ਜਿਹੜੇ ਕਿ ਬੀਰ ਕਲਾਂ ਤੋਂ ਹੈਗੇ ਨੇ, ਚੀਮੇ ਡਿਊਟੀ ਕਰਦੇ ਨੇ, ਦਿਨ ਰਾਤ ਲੱਗੇ ਰਹਿੰਦੇ ਨੇ ਸੇਵਾ ਦੇ ਵਿੱਚ ਪਸ਼ੂਆਂ ਦੇ ਵਿੱਚ। ਸਾਹਿਬ, ਮੈਨੂੰ ਤੁਸੀਂ ਜ਼ਰੂਰ ਉਸ ਪਰਿਵਾਰ ਦਾ ਨੰਬਰ ਦਿਓ, ਪਿੰਡ ਬਾਰੇ ਦੱਸੋ ਮੈਨੂੰ, ਮੈਂ ਉਹਨਾਂ ਨੂੰ ਆਪਣੇ ਵੱਲੋਂ ਸੇਵਾ ਦੇ ਤੌਰ ਤੇ ਦਵਾਈ ਭੇਜਣੀ ਹੈ, ਜਿਹਦੇ ਨਾਲ ਵੀ ਉਹ ਜਿਹੜੀ ਝੋਟੀ ਹੈ ਅੰਦਰੋਂ ਵੀ ਸਾਫ਼ ਹੋ ਜੇ ਪ੍ਰੋਪਰ, ਕਿਉਂਕਿ ਇਨਫੈਕਸ਼ਨ ਬਹੁਤ ਜ਼ਿਆਦਾ ਉਹਦੇ ਬੱਚੇਦਾਨੀ 'ਚ। ਦੂਸਰੀ ਗੱਲ ਜਿਹੜੀ ਹੈਗੀ ਹੈ ਵੀ ਉਹ ਦੁੱਧ ਤੇ ਵੀ ਆ ਜੇ, ਤਾਂ ਕਿ ਪਸ਼ੂ ਪਾਲਕ ਜਿਹੜੇ ਵੀਰ ਨੇ ਜਿਹੜੇ ਜ਼ਿਆਦਾ ਬਹੁਤ ਜ਼ਿਆਦਾ ਉਸ ਟਾਈਮ ਉਦਾਸ ਸੀਗੇ, ਦੇਖਣ ਦੇ ਹਾਲਾਤ ਨਹੀਂ ਹੈਗੇ ਸੀਗੇ, ਮਨ ਜਿਹੜਾ ਹੈਗਾ ਝੰਜੋੜਿਆ ਜਾਂਦਾ ਸੀ ਉਹਨਾਂ ਨੂੰ ਦੇਖ ਕੇ ਕਿ ਉਹਨਾਂ ਦੀ ਝੋਟੀ ਉਹਨਾਂ ਦੇ ਘਰ ਦੇ ਵਿੱਚ ਹੀ ਮਤਲਬ ਕਿ ਰਹੇ, ਦੁੱਧ ਵੀ ਦੇਵੇ ਤੇ ਅੱਗੇ ਵੀ ਉਹ ਜਿਹੜਾ ਹੈਗਾ ਉਹਨਾਂ ਨੂੰ ਰਾਸ ਆ ਜੇ ਕਿਸੇ ਨੇ। ਉਸ ਤੋਂ ਬਾਅਦ ਮੈਂ ਬਾਈ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੰਨ ਕੇ ਚਲੋ ਭਰੋਸਾ ਕਰਕੇ ਦਵਾਈ ਮੰਗਵਾਈ ਔਰ ਦਵਾਈ ਜਿਹੜੇ ਤਰੀਕੇ ਨਾਲ, ਜਿਹੜੇ ਵੀ ਢੰਗ ਤਰੀਕੇ ਨਾਲ ਦੱਸਿਆ ਸੀ ਇਹਨਾਂ ਨੂੰ ਕਿਹਾ ਗਿਆ ਸੀ, ਇਹਨਾਂ ਨੇ ਉਸੇ ਤਰੀਕੇ ਦੀ ਦਵਾਈ। ਤੇ ਤੀਜੇ ਚੌਥੇ ਦਿਨ ਜਿੰਨਾ ਵੀ ਇਨਫੈਕਸ਼ਨ, ਜਿੰਨੀ ਵੀ ਜੇਰ, ਜਿੰਨੇ ਵੀ ਲੜ ਹੈਗੇ ਸੀ ਬਾਈ ਜੀ, ਸਾਰੇ ਦੇਖੋ ਬਾਹਰ ਆ ਗਏ ਸੀ।
ਬਿਲਕੁਲ ਜੀ।
ਵੀਡੀਓ ਤੁਸੀਂ ਆਪਾਂ ਨੂੰ ਭੇਜੀ ਸੀਗੀ।
ਹਾਂਜੀ ਹਾਂਜੀ।
ਔਰ ਉਸ ਤੋਂ ਬਾਅਦ ਹੌਲੀ ਹੌਲੀ ਇਹ ਦੁੱਧ ਤੇ ਚੱਲ ਪਈ ਸੀ ਤੇ ਅੱਜ 9 ਮਹੀਨੇ ਹੋ ਗਏ, ਯਾਨੀ ਕਿ ਹਜੇ 1 ਮਹੀਨਾ ਹਜੇ ਵੀ ਘੱਟ ਹੈ, 10 ਮਹੀਨਿਆਂ ਚੋਂ ਹਜੇ ਵੀ 1 ਮਹੀਨਾ ਘੱਟ ਹੈ। ਹੁਣ ਇਹ 9 ਮਹੀਨਿਆਂ ਤੇ ਜਾ ਕੇ ਜਿਹੜਾ 4 ਤੋਂ ਲੈ ਕੇ 4.5 ਲੀਟਰ ਖੁੱਲ੍ਹਾ ਡੁੱਲਾ ਦੁੱਧ ਦੇ ਰਹੀ ਹੈ ਔਰ ਬਿਲਕੁਲ ਖੜ ਕੇ ਮਿਲ ਰਹੀ ਹੈ, ਕੋਈ ਵੀ ਕਿਸੇ ਤਰ੍ਹਾਂ ਦਾ ਪਰੇਸ਼ਾਨੀ ਨਹੀਂ ਕਰ ਰਹੀ, ਜਿੱਦਾਂ ਬੱਚਾ ਹੈ ਵੀ ਨਹੀਂ ਹੈਗਾ। ਸੋ ਉਸ ਤੋਂ ਬਾਅਦ ਮੈਂ ਤੁਹਾਨੂੰ ਜਾਣਕਾਰੀ ਦੇਵਾਂਗਾ ਵੀ ਜਿਹੜੀ ਇਹ ਦਵਾਈ ਹੈ, ਇਹ ਹੋਮਿਓਪੈਥੀ ਦੇ ਵਿੱਚ ਵੀ ਅਸੀਂ ਦਵਾਈ ਦਿੱਤੀ ਹੋਈ ਹੈ ਬਾਈਆਂ ਨੂੰ। ਆਹ ਦੋ ਸ਼ੀਸ਼ੀਆਂ ਹੋਮਿਓਪੈਥੀ ਦੀਆਂ ਦਵਾਈ ਬਣਾ ਕੇ ਦਿੱਤੀਆਂ ਹੋਈਆਂ ਨੇਗੀਆਂ, ਪਲੱਸ ਨਾਲ ਉਹਦੇ ਅਸੀਂ ਨੇ ਦੋ ਜਿਹੜੇ ਹੈਗੇ ਆ ਕਿ ਸਪਲੀਮੈਂਟ, ਫੀਡ ਸਪਲੀਮੈਂਟ ਐਡ ਕੀਤੇ ਹੋਏ ਆ। ਸੋ ਉਹਦੇ ਨਾਲ ਇਹ ਜਿਹੜਾ ਹੈਗਾ ਸਾਰਾ ਜਿਹੜਾ ਸਿਸਟਮ ਹੈ ਇਹ ਤਿਆਰ ਹੋਇਆ ਹੈ, ਸਾਰਾ ਕੁਝ ਬਣਿਆ ਹੈਗਾ। ਸੋ ਇਹਦੇ ਬਾਰੇ ਮੈਂ ਤੁਹਾਨੂੰ ਕੁਝ ਜਾਣਕਾਰੀ ਥੋੜ੍ਹੀ ਜਿਹੀ ਹੋਰ ਸਾਂਝੀ ਕਰ ਦਿੰਦਾ ਗਾ ਵੀ ਜਿਵੇਂ ਚਲੋ ਇਹ ਤਾਂ 8ਵੇਂ ਮਹੀਨੇ 'ਚ ਬੱਚਾ ਗਿਰ ਗਈ, ਕੋਈ 9ਵੇਂ 'ਚ ਵੀ ਬੱਚਾ ਗਿਰ ਜਾਂਦੀ ਹੈ, ਕੋਈ 10ਵੇਂ 'ਚ ਗਿਰ ਜਾਂਦੀ ਹੈ, ਉੱਥੇ ਤਾਂ ਇਹ ਦਵਾਈ ਕੰਮ ਕਰਦੀ ਹੋਈ ਕਰਦੀ ਹੈ। ਦੂਜਾ, ਜੇ ਕਈ ਵਾਰੀ ਪਸ਼ੂ ਆਪਣਾ ਸਹੀ ਟਾਈਮ ਲੈ ਕੇ ਸੂੰਦਾ ਗਾ, 10 ਮਹੀਨੇ ਜਾਂ 9 ਮਹੀਨੇ, ਜਿੱਦਾਂ ਗਾਈਆਂ ਦੇ ਹੁੰਦੇ ਨੇ 10 ਮਹੀਨੇ, ਮੱਝਾਂ ਦੇ ਹੁੰਦੇ ਨੇ, ਸਹੀ ਟਾਈਮ ਲੈ ਕੇ ਪਸ਼ੂ ਸੂੰਦਾ ਗਾ, ਸੂਣ ਤੋਂ ਬਾਅਦ ਉਹਦੀ ਜੇਰ ਨਹੀਂ ਪੈਂਦੀ, ਜੇਰ ਆਪਾਂ ਨੂੰ ਕਢਾਉਣੀ ਪੈਂਦੀ ਹੈ। ਤਾਂ 3-4 ਉਹਦੇ ਨਾਲ ਕੇਸ ਹੁੰਦੇ ਹੈਗੇ ਜੇ ਜੇਰ ਰਹਿ ਜੇ ਪਸ਼ੂ ਦੇ। ਪਹਿਲਾਂ ਤਾਂ ਇਹ ਹੁੰਦਾ ਗਾ ਵੀ ਉਹ ਪਸ਼ੂ ਪ੍ਰੋਪਰ ਸਹੀ ਦੁੱਧ ਤੇ ਨਹੀਂ ਜਾਂਦਾ ਹੈਗਾ। ਦੂਜਾ ਕਾਰਨ ਬਣ ਜਾਂਦਾ ਗਾ ਵੀ ਉਹਨੂੰ ਮਸਟੈਟਸ ਆਊਗੀ ਹੀ ਆਊਗੀ, ਉਹਨੂੰ ਕੋਈ ਰੋਕ ਹੀ ਨਹੀਂ ਸਕਦਾ, ਚਾਹੇ ਉਹ 10ਵੇਂ ਦਿਨ ਆ ਜਾਏ, ਚਾਹੇ 15ਵੇਂ ਦਿਨ ਆ ਜਾਏ। ਤੀਜਾ ਚਾਂਸ ਬਣ ਜਾਂਦਾ ਵੀਰ ਜੀ, ਜਦੋਂ ਮਤਲਬ ਜੇਰ ਰਹੀ ਹੋਵੇ ਤਾਂ ਉਹ ਪਸ਼ੂ ਹੀਟ 'ਚ ਆ ਕੇ ਹੀਟ 'ਚ ਨਹੀਂ ਪ੍ਰੋਪਰ ਆਉਂਦਾ ਤੇ ਗੱਭਣ ਨਾ ਰਹਿਣ ਦੇ ਉਹਦੇ ਚਾਂਸ ਵੱਧ ਤੋਂ ਵੱਧ ਹੋ ਜਾਂਦੇ ਨੇ। ਸੋ ਇਹ ਦਵਾਈ ਨੂੰ ਆਪਾਂ ਉਸ ਕੇਸ ਦੇ ਵਿੱਚ ਵਰਤ ਸਕਦੇ ਹਾਂ ਜਦੋਂ ਆਪਣਾ ਪਸ਼ੂ ਦੀ ਜੇਰ ਨਹੀਂ ਪੈਂਦੀ, ਜੇਰ ਕਢਵਾ ਕੇ ਗੋਲੀਆਂ ਵਗੈਰਾ ਆਪਾਂ ਧਰਵਾਤੀਆਂ, ਫਿਰ ਵੀ ਆਪਾਂ ਇਹ ਦਵਾਈ ਜਦੋਂ ਵਰਤਦੇ ਹਾਂ ਤਾਂ ਪਸ਼ੂ ਪੂਰੇ ਦੁੱਧ ਤੇ ਜਾਊਗਾ, ਬੱਚੇਦਾਨੀ ਸਾਫ਼ ਹੋਊਗੀ, ਖੁੱਲ੍ਹ ਕੇ ਸਹੀ ਹੀਟ 'ਚ ਆਊਗਾ ਤੇ ਗੱਭਣ ਵੀ ਰਹੂਗਾ। ਉਸ ਤੋਂ ਇਲਾਵਾ ਇੱਕ ਕੇਸ ਹੋਰ ਆ ਜਿਹੜਾ ਪਹਿਲਣ ਝੋਟੀਆਂ ਦੇ ਵਿੱਚ ਦੇਖਣ ਨੂੰ ਮਿਲਦਾ ਵੀ ਝੋਟੀਆਂ ਸੂਣ ਤੋਂ ਬਾਅਦ ਜੇਰ ਵੀ ਸਹੀ ਪੈ ਜਾਂਦੀ ਹੈ, ਬੱਚਾ ਵੀ ਸਹੀ ਹੁੰਦਾ, ਪਰ ਫਿਰ ਵੀ ਬੱਚੇ ਜੋਗਾ ਦੁੱਧ ਨਹੀਂ ਦਿੰਦੀਆਂ ਹੈਗੀਆਂ ਉਹ। ਇੱਦਾਂ ਦੇ ਬਹੁਤ ਕੇਸ ਆਏ ਨੇ ਪਿਛਲੇ 2 ਸਾਲਾਂ 'ਚ ਮੇਰੇ ਕੋਲੇ ਵੀ ਬੱਚੇ ਜੋਗਾ ਵੀ ਉਹ ਦੁੱਧ ਨਹੀਂ ਦਿੰਦੀਆਂ, ਦੂਜੀ ਮੱਝ ਦਾ ਦੁੱਧ ਪਿਆਉਣਾ ਪੈਂਦਾ ਬੱਚੇ ਨੂੰ। ਉੱਥੇ ਵੀ ਆਪਾਂ ਇਹ ਦਵਾਈ ਨੂੰ ਦੇ ਕੇ ਆਪਣੀ ਝੋਟੀ ਨੂੰ ਉਸ ਦੀ ਜਿੰਨੀ ਵੀ ਕਪੈਸਿਟੀ ਹੈਗੀ ਉਸ ਦੁੱਧ ਤੇ ਲੈ ਕੇ ਜਾ ਸਕਦੇ ਹੈਗੇ। ਸੋ ਕੋਈ ਹੋਰ ਕਿਸੇ ਪਾਸੇ ਖਰਚਾ ਕਰਨ ਦੀ ਲੋੜ ਨਹੀਂ।
ਸਾਡੇ ਨਾਲ ਸੰਪਰਕ ਕਰੋ, ਦਵਾਈ ਮੰਗਵਾਓ, 101% ਤੁਹਾਨੂੰ ਰਿਜ਼ਲਟ ਮਿਲਣਗੇ। ਪਰ ਤੁਹਾਡਾ ਜਿਹੜਾ ਮੰਨ ਕੇ ਚੱਲ ਸਾਡੇ ਨਾਲ ਜੁੜਿਆ ਹੋਇਆ ਕੰਮ ਆ, ਅਸੀਂ ਉਹਦੇ 'ਚ ਤੁਹਾਡੀ ਮਦਦ ਕਰ। ਧੰਨਵਾਦ ਜੀ ਸਾਰੇ।
1.5-2 ਲੱਖ ਦੀ ਝੋਟੀ ਹੈਗੀ, ਜੇ ਕਹਿੰਦਾ ਜੇ ਇਹਨੂੰ ਵੇਚਣਾ ਪੈ ਜਾਂਦਾ ਉਹ ਕੰਡੀਸ਼ਨ ਤੇ ਘੱਟ ਤੋਂ ਘੱਟ ਇਹਨੂੰ 20-30 ਹਜ਼ਾਰ ਦੀ ਕੋਈ ਲੈਂਦਾ। ਪਰ ਇਹਨਾਂ ਦੀ ਮਿਹਨਤ ਹੈ, ਬਾਈ ਗੁਰਜੰਟ ਦੀ ਮਿਹਨਤ ਹੈ ਵੀ ਇਹਨਾਂ ਨੂੰ ਅੱਜ ਜਿਹੜੀ ਉਹ ਝੋਟੀ 4.5 ਕਿਲੋ ਦੁੱਧ ਤੇ ਆ ਰਹੀ ਹੈ। ਇਹ ਘਟਨਾ ਤੁਹਾਡੇ ਨਾਲ ਵਾਪਰਦੀ ਹੈ, ਤੁਸੀਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਦਵਾਈ ਮੰਗਾ ਸਕਦੇ ਹੋ। ਜੇ ਤੁਸੀਂ ਹੋਰ ਕੋਈ ਜਾਣਕਾਰੀ ਲੈਣੀ ਹੈ, ਜਿਵੇਂ ਬਾਈ ਨੇ ਦੱਸਿਆ, ਤੁਸੀਂ ਇਹ ਦਵਾਈ ਵਰਤ ਸਕਦੇ ਹੋ। ਗੱਲ ਕਰੀਏ ਜੇ ਆਪਾਂ ਇਸ ਵੀਡੀਓ ਦਾ, ਆਪਾਂ ਕੋਈ ਵੀ ਪੇਡ ਪ੍ਰਮੋਸ਼ਨ ਕੁਝ ਨਹੀਂ ਕਰ ਰਹੇ ਹੈਗੇ, ਇਹ ਵੀਡੀਓ ਤੁਹਾਡੇ ਵਾਸਤੇ ਬਣਾ ਰਹੇ ਹਾਂ ਕਿਸਾਨ ਭਰਾਵੋ। ਜਿਹੜੀ ਦਵਾਈ ਆ ਉਹ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ, ਦਵਾਈ ਤੁਹਾਨੂੰ ਪਹੁੰਚ ਜੂਗੀ। ਪੰਜਾਬ ਹਰਿਆਣੇ 'ਚ ਕਿੱਥੋਂ ਵੀ ਤੁਸੀਂ ਬਿਲੋਂਗ ਕਰਦੇ ਹੋਗੇ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੀਡੀਓ ਨੂੰ ਸੇਵ ਕਰਕੇ ਜ਼ਰੂਰ ਰੱਖ ਲਿਓ। ਪ੍ਰੋਬਲਮ ਆ ਜਾਂਦੀ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਹੁਣ ਇਹਦਾ ਕੀ ਹੱਲ ਕਰੀਏ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋਰ ਕਿਸਾਨ ਭਰਾਵਾਂ ਦਾ ਵੀ ਫਾਇਦਾ ਹੋ ਸਕੇ। ਧੰਨਵਾਦ ਜੀ ਸਾਰਿਆਂ ਦਾ, ਕਰਿਓ ਵੀਡੀਓ ਸ਼ੇਅਰ। ਧੰਨਵਾਦ।